ਕੀ ਗੱਲ ਹੋਈ ਆ?
ਕੁਛ ਨਹੀਂ ਲਵਲੀ, ਉਦਾਂ ਹੀ ਨਾ ਮਾਤਾ ਦੀ ਯਾਦ ਜੀ ਮੈਨੂੰ ਆ ਗਈ ਵੀ ਇੱਥੇ ਬੈਠੀ ਹੁੰਦੀ ਸੀ ਕਿੱਦਾਂ।
ਲੈ ਦੱਸ, ਹੁਣ ਮਾਤਾ ਦਾ ਟਾਈਮ ਆ ਗਿਆ ਸੀ, ਉਹਨੇ ਤੇ ਵਿਚਾਰੀ ਨੇ ਜਾਣਾ ਸੀ, ਕਿਹੜਾ ਇੱਥੇ ਸਾਰਿਆਂ ਨੇ ਬੈਠੇ ਰਹਿਣਾ।
ਹੈ ਤੇ ਤੇਰੀ ਗੱਲ ਠੀਕ ਵਾ, ਪਰ ਮਾਂ ਪਿਓ ਜਿਹੜੇ ਗੱਲ ਨਾ ਇੱਕ ਗੱਲ ਚੰਗੀ ਹੋ ਗਈ ਵੀ ਜਿਹੜੇ ਮੰਮੀ ਵਾਲੇ ਪੈਸੇ ਨਾ ਉਹ ਨਿਕਲ ਗਏ।
ਹਾਂਜੀ। ਉਹ ਆਹੋ, ਇੰਨੀ ਭੱਜ ਦੌੜ ਨਹੀਂ ਕਰਨੀ ਪਈ।
ਨਹੀਂ ਤੇ ਬੈਂਕਾਂ ਵਾਲਿਆਂ ਦਾ ਤਾਂ ਮੂੰਹ ਹਿਲਦਾ ਹੁੰਦਾ।
ਉਹ ਉਹ ਮੁੰਡਾ ਜੋ ਉੱਥੇ ਲੱਗਾ ਸੀ, ਉਦਾਂ ਦੇ ਉਹਨਾਂ ਨੇ ਬਥੇਰੇ ਫੇਰੇ ਮਰਾਉਣੇ ਸੀ।
ਤਾਂ ਕਰਕੇ ਆਹ ਕਦੀ ਉਹਨਾਂ ਕਹਿਣਾ ਸੀ ਆਹ ਚੀਜ਼ ਲੈ ਆਓ, ਕਦੀ ਕਹਿਣਾ ਸੀ ਆਹ ਲੈ ਆਓ।
ਪਹਿਲਾਂ ਵਾਲੇ ਕੰਮ ਨਹੀਂ ਗੇ ਹੁਣ ਹੋਣੇ। ਇਹਦੇ ਇਰਾਦੇ ਆ ਮਾਂ ਨੂੰ ਮਗਰ ਲਾ ਲੈਣੀ ਸੀ, ਉਹਦੇ ਕੋਲ ਜੋ ਲੱਭਦਾ ਸੀ ਉਹ ਲੈ ਜਾਣੀ ਸੀ। ਇਹਦੇ ਇਰਾਦੇ ਹੋਣੇ ਫਿਰ ਹੁਣ ਕੁਛ ਨਾ ਕੁਛ ਖੜੂੰਗੀ। ਚੱਲ ਹੁਣ ਤਾਂ ਨਹੀਂ ਕੁਛ ਖੜਨ ਦਿੰਦੀ। ਆਹੋ, ਰੋਟੀ ਬਣੀ ਆ ਬਸ।
ਅੱਛਾ ਅੱਛਾ।
ਉਹ ਫੁਲਕੇ ਲਾਉਣੇ ਲਾ ਲੈਣੇ ਠਹਿਰ ਕੇ।
ਤੇ ਉਹ ਮੈਂ ਤੇਰੇ ਵੱਲ ਆਇਆ ਸੀ, ਉਹ ਟੌਪਸ ਜੇ ਵਿਖਾ ਲਈ ਹਾਂ ਮੈਨੂੰ ਯਾਰ, ਵੇਖਣੇ ਸੀ ਉਹ ਜਿਹੜੇ ਉਦੋਂ ਵੇਖੇ ਸੀ।
ਉਹ ਕਰਨੀ ਆ।
ਉਹ ਵੇਖਣੇ ਆ ਮਾੜੇ ਜਿਹੇ, ਲਿਆਈ ਤੂੰ ਫੜ ਕੇ।
ਤੇ ਮੈਨੂੰ ਉਹ ਦੱਸੋ ਵੀ ਰੋਣ ਕਿਉਂ ਡਈ ਸੀ?
ਓਏ ਉਦਾਂ ਹੀ ਮਾਤਾ ਨੂੰ ਡਈ ਸੀ ਯਾਦ ਕਰਨਗੇ ਹੋਰ।